ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਕੌਣ? ਮੈਂ ਕੌਣ ਆ? Who are you ਕਹਿੰਦੇ ਹੋ ਤੁਸੀਂ? Who are you? 22 ਚ ਪਤਾ ਨਹੀਂ ਲੱਗਿਆ? 22 ਚ ਪਤਾ ਨਹੀਂ ਲੱਗਿਆ who I am?
Chair ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
22 ਚ ਨਹੀਂ ਪਤਾ ਲੱਗਿਆ? 24 ਚ ਨਹੀਂ ਪਤਾ ਲੱਗਿਆ ਹੈ?
ਸਦਨ
ਆ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ, ਉਹ ਚ ਨਹੀਂ ਪਤਾ ਲੱਗਿਆ?
ਸਦਨ ਨੂੰ ਚੱਲਣ ਦਿਓ, ਚੇਅਰ ਨੂੰ ਐਡਰੈਸ ਕਰੋ।
Who ਕਹਿਣਗੇ? ਉਹ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ। ਮੈਂ ਤੁਹਾਡੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ੍ਹ ਕੇ ਕਨਵੈਂਟਾਂ ਚੋਂ ਆ ਗਏ ਤੇ ਆ ਕੇ ਆਉਣ ਸਾਰ ਬਾਪੂਆਂ ਵਾਲੀਆਂ ਕਮਾਈਆਂ ਤੇ ਬਹਿ ਗਏ। ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਮੇਰੇ ਪਿਤਾ ਜੀ ਆਏ ਆਏ। ਉਹ ਸਾਡੇ ਵਾਲੇ ਪਿਤਾ ਜੀ ਵੀ, ਅਸੀਂ ਵੀ ਪਿਓਾਂ ਦੇ ਪੁੱਤ ਹੀ ਆ। ਹਾਂ, ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ, ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ। ਐਤਕੀ ਜਿੰਨੇ ਹੈਗੇ ਉਹ ਅਗਲੀ ਵਾਰ ਓਨੇ ਵੀ ਨਹੀਂ ਆਉਣੇ, ਜੇ ਤੁਸੀਂ ਜਿਹੜੇ ਹਿਸਾਬ ਨਾਲ ਤੁਸੀਂ ਚੱਲ ਰਹੇ ਹੋ। ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲੇ ਹੋ। ਇੱਥੇ ਬੈਠੋ, ਸਾਹਮਣੇ ਬੈਠੋ, ਬੈਠੋ ਇੱਥੇ ਬਹਿ ਕੇ ਸੁਣ ਕੇ ਜਾਇਓ। ਨਹੀਂ ਤਾਂ ਕਾਂਗਰਸ ਨੂੰ ਕੀ ਜਵਾਬ ਦਿਓਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ 'ਚੋਂ ਬਾਈਕਾਟ ਕਰਿਆ ਹੈ? ਨਰੇਗਾ ਦੇ ਹੱਕ 'ਚੋਂ ਜਾਂ ਨਰੇਗਾ ਦੇ ਵਿਰੋਧ 'ਚੋਂ? ਉਹ ਮੈਂ ਕਹੀ ਜਾਂਦਾ, ਲੜਾਈ ਮੋਦੀ ਨਾਲ ਹੈ, ਉਹਦੇ ਨਾਲ ਲੜੀਏ। ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚੱਲੀਏ। ਤੁਸੀਂ ਇੱਥੇ ਬੈਠੋ ਪਹਿਲਾਂ, ਇੱਥੇ ਬੈਠੋ, ਦਿੱਲੀ ਚੱਲੀਏ। ਉਹ ਦਿੱਲੀ ਵਾਲਿਆਂ ਨੂੰ ਕਹੋ, ਹਾਂ ਦਿੱਲੀ ਆ, ਚਲੋ ਦਿੱਲੀ ਚੱਲੀਏ, ਅਸੀਂ ਤੁਹਾਡੇ ਨਾਲ ਚੱਲਾਂਗੇ। ਹਾਂਜੀ ਪ੍ਰਗਟ ਜੀ, ਤੁਸੀਂ ਇੱਥੇ ਤਾਂ ਨਾਲ ਬਹਿੰਦੇ ਨਹੀਂ, ਤੁਸੀਂ ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਇੱਥੇ ਤਾਂ ਨਾਲ ਬਹਿੰਦੇ ਨਹੀਂ ਸਾਡੇ, ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਕਿਹਾ ਜੇ ਕੋਈ ਨਾ ਜਾਵੇ ਫਿਰ ਉਹ ਗਦਾਰ ਹੋਊਗਾ। ਇੱਥੇ ਹੁਣ ਇੱਥੇ ਬੈਠੋ, ਬਹਿ ਕੇ ਗੱਲ ਸੁਣੋ। ਹਾਂ ਸੁਣੋ, ਫਿਰ ਸੁਣੋ। ਤੁਸੀਂ ਦਿੱਲੀ ਕੀ ਚੱਲੋਗੇ? ਤੁਸੀਂ ਇੱਥੇ ਤਾਂ ਸਾਡੇ ਨਾਲ ਬਹਿ ਕੇ ਗੱਲ ਨਹੀਂ ਕਰਦੇ। ਇਹ ਸਮੱਸਿਆ ਮੇਰੀ ਹੈ? ਮੋਦੀ ਨੇ ਇਹ ਸਿਆਪਾ ਪਾਇਆ ਜਿਹੜਾ, ਤੇ ਉਹਦੇ ਵਾਸਤੇ ਅਸੀਂ ਸੈਸ਼ਨ ਰੱਖਿਆ।
ਤੁਹਾਡੀਆਂ ਸਾਰੀਆਂ ਗੱਲਾਂ ਸੁਣਾਂਗੇ। He'll have to get out, he'll be shifted out, he'll be shunted out.
ਕਦੇ ਕਹਿੰਦੇ session ਨਹੀਂ ਰੱਖਦੇ, ਲੰਬਾ session ਕਰੋ। ਆ 4 ਘੰਟੇ ਦੇ Session 'ਚ ਬੈਠ ਨਹੀਂ ਸਕਦੇ ਇਹ। ਸੈਸ਼ਨ ਲੰਬਾ ਕਰੋ।
ਚਲੋ
ਸੈਸ਼ਨ ਲੰਬਾ ਕਰਕੇ ਕੀ ਕਰੋਗੇ? 4 ਘੰਟੇ ਦੇ ਸੈਸ਼ਨ 'ਚ ਬੈਠ ਨਹੀਂ ਸਕਦੇ ਇਹ। ਬੈਠੋ ਇੱਥੇ, ਆਰਾਮ ਨਾਲ ਬੈਠੋ ਇੱਥੇ। ਤੁਸੀਂ ਵੀ ਇੱਥੇ ਹੀ ਠੀਕ ਆਉਂਦੇ ਹੋ। ਹਾਂ, ਬੈਠੋ ਇੱਥੇ, ਬਿਠਾਓ ਇਹਨਾਂ ਨੂੰ।
ਮੈਂ ਬੈਠੋ ਜੀ, ਸਾਰੇ ਮਾਣਯੋਗ ਮੈਂਬਰ ਆਪਣੀ ਜਗ੍ਹਾ ਤੇ ਬੈਠਣ। ਖਹਿਰਾ ਸਾਹਿਬ ਨੂੰ ਬਾਹਰ ਛੱਡਿਓ ਮਾਨ ਸਨਮਾਨ ਸਹਿਤ। ਸੁਖਪਾਲ ਸਿੰਘ ਖਹਿਰਾ ਨੂੰ ਮਾਨ ਸਨਮਾਨ ਸਹਿਤ ਬਾਹਰ ਛੱਡਿਓ ਜੀ। He is not allowed here. ਲੈ ਜਾਓ ਜੀ।
ਨਹੀਂ ਜੀ, ਹਰ ਗੱਲ ਤੇ ਟੋਕਦੇ ਆ, ਰਨਿੰਗ ਕਮੈਂਟਰੀ ਕਰਦੇ ਆ, ਡਿਕਟੇਟ ਕਰਦੇ ਆ ਇਹ ਹਾਊਸ ਨੂੰ, ਹਾਊਸ ਨੂੰ ਡਿਕਟੇਟ ਕਰਦੇ ਆ।
ਤੁਹਾਡੀ ਮੈਂ ਗੱਲ ਸੁਣੂੰਗਾ, ਤੁਹਾਡੀ ਗੱਲ ਸੁਣਾਂਗੇ, ਤੁਹਾਡੀ ਗੱਲ ਸੁਣਾਂਗੇ ਬਿਲਕੁਲ, ਤੁਹਾਡੀ ਮੈਂ ਗੱਲ ਸੁਣਾਂਗਾ। ਐਲਓਪੀ ਸਾਹਿਬ, ਤੁਹਾਡੀ ਗੱਲ ਸੁਣਾਂਗੇ ਬਿਲਕੁਲ, ਤੁਸੀਂ ਬੈਠੋ।
4 ਘੰਟਿਆਂ ਦਾ ਸੈਸ਼ਨ 'ਚ ਟਿਕ ਕੇ ਬਹਿ ਨਹੀਂ ਸਕਦੇ।
ਤੁਹਾਨੂੰ 2 ਮਿੰਟ ਗੱਲ ਕਰਨ ਦਿਆਂਗੇ, ਤੁਹਾਨੂੰ ਗੱਲ ਕਰਾਂਗੇ 2 ਮਿੰਟ।
4 ਦਿਨ ਦਾ ਚਲਾਓ, 15 ਦਿਨ ਦਾ ਚਲਾਓ, 60 ਦਿਨ ਦਾ ਚਲਾਓ, 4 ਘੰਟਿਆਂ ਵਾਲੇ 'ਚ ਸਹਿਯੋਗ ਨਹੀਂ ਦਿੰਦੇ। ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ, ਉਹ ਮੁੱਦਾ ਬੀਜੇਪੀ ਵਾਲਿਆਂ ਦੇ ਖਿਲਾਫ ਹੈ, ਉਹ ਮੁੱਦਾ ਸੈਂਟਰ ਸਰਕਾਰ ਦੇ ਖਿਲਾਫ ਹੈ। ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ। ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ, ਤੁਸੀਂ ਰਲੇ ਹੋਏ ਹੋ। ਇਹ ਰਲੇ ਹੋਏ ਨੇ, ਬੀਜੇਪੀ ਨਾਲ ਰਲੇ ਹੋਏ ਨੇ ਇਹ। ਇਹ ਬੀਜੇਪੀ ਨਾਲ ਰਲੇ ਹੋਏ ਨੇ, ਇਹ ਬੀਜੇਪੀ ਨਾਲ ਰਲੇ ਹੋਏ ਨੇ।
ਚਲੋ ਬਾਹਰ।
ਬਰਨਾਲੇ ਵਾਲਿਓ, ਨਵੇਂ ਹੋ, ਬਸ ਆਹੀ ਆ। ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ। ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਕਿ ਅੱਜ ਕੀ ਹੋ ਰਿਹਾ ਹੈ। ਆਹ ਦਿਖਾ ਦਿਓ ਜੀ ਕੀ ਹੋ ਰਿਹਾ ਹੈ। ਆਹ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ। ਅਕਾਲੀਆਂ ਤਾਂ ਪਹਿਲਾਂ ਹੀ ਆਇਆ ਹੋਇਆ ਸੀ, ਬੀਜੇਪੀ ਦਾ ਪਹਿਲਾਂ ਹੀ ਸੀ। ਆਹ ਦੇਖ ਲਓ ਕੀ ਹਾਲ ਹੈ ਇਹਨਾਂ ਦਾ, ਆਹ ਹਾਲਤ ਦੇਖ ਲਓ। ਓਏ ਆ ਇਦਾਂ ਹੀ ਇਹ ਹੜ੍ਹਾਂ ਵੇਲੇ ਜੌਂਗੇ 'ਚ ਲੜੇ ਸੀ, ਉਹ ਜੌਂਗੇ ਵਿੱਚ ਵੀ ਇਦਾਂ ਹੀ ਲੜੇ ਸੀ। ਇਹ ਲੜਦੇ ਹੀ ਰਹਿੰਦੇ ਆ। ਆਹ ਮਾਨਸਾ ਪਰਸੋਂ ਚੌਥੇ ਝੱਜੂ ਪਾਈ ਬੈਠੇ ਸੀ ਇਹ। ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ, ਕੋਈ ਕਹਿੰਦਾ ਇੰਨੇ ਦੀ ਖਰੀਦ ਲਈ। ਆਹ ਇਹਨਾਂ ਦੇ ਆਹ ਕਾਂਗਰਸ ਹੈ ਜੀ। ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਆਉਣ ਦੇ ਕਾਬਿਲ ਹੈਗੇ ਇੱਥੇ? 4 ਘੰਟੇ ਨੇ ਤਾਂ ਬੈਠਿਆ ਨਹੀਂ ਜਾਂਦਾ, 4 ਘੰਟੇ। ਅੱਛਾ, ਆਪਦੀਆਂ ਗੱਲਾਂ ਸੁਣਾ ਕੇ ਹੁਣ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਤੁਹਾਡੀ ਗੱਲ ਸੁਣ ਲਾਂਗੇ ਅਸੀਂ, ਜੋ ਆਰਡਰ ਹੋ ਗਿਆ ਚੇਅਰ ਦਾ ਹੋ ਗਿਆ ਜੀ।
ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ, ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ। ਬਾਜਵਾ ਸਾਹਿਬ,
ਸਾਰੇ ਮਾਣਯੋਗ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਉਹ ਮੀਡੀਆ ਕੋਲੇ ਜਾਊਗਾ, ਹੁਣ ਸਾਰਾ ਬੋਲ ਦਿਓ, ਤੁਸੀਂ ਜਾਓ ਨਾਲ।
ਸਾਰੇ ਬੈਠੋ।
ਹਾਂ, ਕੋਈ ਫਾਇਦਾ ਨਹੀਂ।
ਸੀਐਮ ਸਾਹਿਬ, ਸੀਐਮ ਸਾਹਿਬ ਇੱਕ ਮਿੰਟ, ਤੁਸੀਂ ਵੀ ਇੱਕ ਮਿੰਟ ਬੈਠੋ ਜੀ।
ਚਲੋ ਬੈਠੋ ਫਿਰ, ਬੈਠੋ ਬੈਠੋ, ਚਲੋ ਫਿਰ ਜਾਓ, ਜਾਂ ਜਾਓ ਜਾਂ ਬੈਠੋ।
ਸੀਐਮ ਸਾਹਿਬ,
ਕਿਉਂ ਬੈਠੀਏ?
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਕੌਣ? ਮੈਂ ਕੌਣ ਆ? ਮੈਂ ਕੌਣ ਆ? Who are you ਕਹਿੰਦੇ ਹੋ ਤੁਸੀਂ? Who are you? 22 ਚ ਪਤਾ ਨਹੀਂ ਲੱਗਿਆ? 22 ਚ ਪਤਾ ਨਹੀਂ ਲੱਗਿਆ ਹੂ I am?
Chair ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
22 ਚ ਨਹੀਂ ਪਤਾ ਲੱਗਿਆ? 24 ਚ ਨਹੀਂ ਪਤਾ ਲੱਗਿਆ ਹੈ?
ਸਦਨ
ਆ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ, ਉਹ ਚ ਨਹੀਂ ਪਤਾ ਲੱਗਿਆ?
ਸਦਨ ਨੂੰ ਚੱਲਣ ਦਿਓ, ਚੇਅਰ ਨੂੰ ਐਡਰੈਸ ਕਰੋ।
Who you ਕਹਿਣ ਦੀ ਆਦਤ, Who are you?
ਸਦਨ ਬੈਠੋ, ਸੀਐਮ ਸਾਹਿਬ ਬੈਠੋ,
ਤੇ ਰੱਖ ਤਾਂ ਚੁੱਕੀ ਹੋ ਤੇ ਮੈਨੂੰ ਨਾ ਰੱਖਣ ਨਹੀਂ ਦਿੰਦੇ। ਤੇ ਕੱਲ ਹੀ ਸਵੇਰ ਦਾ ਚੱਲੀ ਜਾਂਦਾ, ਤੁਹਾਡੀਆਂ ਗੱਲਾਂ ਚੱਲਦੀਆਂ ਨੇ।
ਬਾਜਵਾ ਜੀ ਬੈਠੋ। ਮੈਂ ਸਾਰੇ ਮਾਣਯੋਗ Member ਸਭਾ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ, ਆਪਣੀ ਜਗ੍ਹਾ ਤੇ ਬੈਠਣ।
Who are you? ਕਦੇ ਕਹਿੰਦੇ ਮਟੀਰੀਅਲ ਹੈ, ਕਦੇ ਕਹਿੰਦੇ who are you? ਹਾਂ।